ਜੇ ਪਵਨ ਸਥਾਨ ਦੇ ਵਿੱਚ ਜੇ ਅ ਧਮਕੀਆਂ ਆਨ ਕਿਸ ਇਸ ਸਥਾਨ ਨੂੰ ਉੜਾ ਦਿੱਤਾ ਜਾਊਗਾ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਤੇ ਸ਼ੌਕ ਵੀ ਹੈਗਾ ਕਿ ਨਾ ਸੂਬੇ ਦੀ ਸਰਕਾਰ ਤੇ ਨਾ ਹੀ ਕੇਂਦਰ ਦੀ ਸਰਕਾਰ ਨੂੰ 4 ਦਿਨ ਲਗਾਤਾਰ ਧਮਕੀਆਂ ਆ ਰਹੀਆਂ ਨੇ ਲੇਕਿਨ ਨਾ ਉੱਥੇ ਪੁਲਿਸ ਦਾ ਪ੍ਰਸ਼ਾਸਨ ਕੋਈ ਕਮਿਸ਼ਨਰ ਉੱਥੇ ਪਹੁੰਚਿਆ ਨਾ ਮੁੱਖ ਮੰਤਰੀ ਨੇ ਇਹਦਾ ਕੋਈ ਜਵਾਬ ਐਸਟੀਪੀਸੀ ਦੇ ਪ੍ਰਧਾਨ ਸਾਹਿਬ ਦਾ ਮੈਂ ਬਿਆਨ ਪੜ੍ਹ ਰਹੀ ਸੀ ਕਿ ਕਿਸੇ ਨੂੰ ਇਹਨੂੰ ਗੰਭੀਰਤਾ ਦਾ ਹੀ ਨਹੀਂ ਦਿੱਤਾ ਲੌ ਐਂਡ ਆਰਡਰ ਦਾ ਕੀ ਹਾਲਾਤ ਹੈ ਕਿ ਪੰਜਾਬ 'ਚ ਇਹ ਲੋਕਾਂ ਨੂੰ ਪੁੱਛ ਲਓ ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਨੇ ਚੋਰੀਆਂ ਚੋਕਰੀਆਂ ਆਮ ਚੀਜ਼ ਨਸ਼ੇ ਆਮ ਬਿਕ ਰਹੇ ਨੇ ਸੋ ਇਹ ਪੰਜਾਬ ਦੇ ਹਾਲਾਤ ਹਾਲਤ ਦੇ ਹੋ ਕਿ ਪਾਵੇ ਕੋਈ ਵਪਾਰੀ ਹੋਏ ਪਾਵੇ ਕੋਈ ਦੁਕਾਨਦਾਰ ਹੋਏ ਪਾਵੇ ਕੋਈ ਆਮ ਇਨਸਾਨ ਜਾਂ ਘਰੇ ਬੈਠਾ ਕੋਈ ਨੌਜਵਾਨ ਹੋਏ ਕੁਝ ਪਤਾ ਨਹੀਂ ਕੌਣ ਆ ਕੇ ਗੋਲੀਆਂ ਨਾਲ ਉੜਾ ਜਾਊਗਾ ਲੇਕਿਨ ਇਹ ਸਫੀਦਾ ਘਰ ਜਿੱਥੇ ਸਾਰੀ ਦੁਨੀਆ ਆ ਕੇ ਨਕਮਸਤਕ ਹੁੰਦੀ ਹੈ ਹੁਣ ਸਰਕਾਰ ਦੀ ناکਾਮੀਆਂ ਕਰਕੇ ਲੋਕਾਂ ਦੇ ਹੌਸਲੇ ਇਹਨੇ ਬੁਲੰਦ ਹੋ ਗਏ ਸ਼ਰੇਆਮ ਧੰਕਿਆ ਈਮੇਲ ਦੇ ਰਾਹੀਂ ਹੁਣ ਸਾਈਬਰ ਕ੍ਰਾਈਮ ਸੁੱਤਾ ਪਿਆ ਹੈਗਾ ਜੇ ਇਹੋ ਜੀ ਚੀਜ਼ ਦੀ ਕੰਪਲੇਂਟ ਕੀਤੀ ਗਈ ਹੈ ਪੁਲਿਸ ਕੀ ਕਰ ਰਹੀ ਹੈ ਕਿ ਕੁਛ ਹੋਤੇ ਹਾਦਸਾ ਹੋਏ ਪੰਜਾਬ ਦੇ ਹਾਲਾਤ ਵਿਗੜਨ ਤਾਂ ਸਰਕਾਰ ਹਰਕਤ ਵਿੱਚ ਆਉਗੀ ਸੋ ਮੈਨੂੰ ਹੈਰਾਨੀ ਹੈ ਕਿ ਭਗਵੰਤ ਮਾਨ ਕੀ ਕਹਾਪੀ ਕੇ ਸੁੱਤਾ ਰਿਆ ਹੁੰਦਾ ਸਾਨੂੰ ਆ ਵੀ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਦਿਨਾ ਚ ਕਿਵੇਂ ਇੱਕ ਬੰਦੇ ਨੇ ਦਰبار ਸਾਹਿب ਦੇ ਪਾਵਨ ਸਥਾਨ 'ਤੇ ਜਿੱਥੇ ਗੁਰੂ ਸਾਹਿਬ ਆਪ ਬਿਰਾਜਮਤੇ ਉਜੰਗਲਾਤੇ ਉੱਤੇ ਟਪ ਕੇ ਉੱਥੇ ਪਹੁੰਚ ਗਿਆ ਸੀਗਾ ਤੇ ਪਤਾ ਕਰਨ ਦੇ ਬਜਾਏ ਕਿ ਵੀ ਇਹੋ ਜੀ ਜੁਰਤ ਕੀਤੀ ਹੋਈ ਸੀ ਇਹਦਾ ਕਿਹਦਾ ਪਛੋਹ ਹਾਂ ਤੇ ਕਾਂਗਰਸ ਦੀ ਸਰਕਾਰ ਨੇ ਦੋ ਦਿਨਾਂ 'ਚ ਹੋਗਾ ਸੰਸਾਰ ਕਰਾ ਕੇ ਸਾਰੇ ਸਬੂਤ ਮਿਟਾਤੇ ਤੇ ਹੁਣ ਈਮੇਲ ਕੌਣ ਭੇਜ ਰਿਹਾ ਕਿੱਥੋਂ ਆ ਰਹੇ ਚਾਰ ਦਿਨ ਲਗਾਤਾਰ ਆ ਰਹੇ ਨੇ ਧਮਕੀਆਂ ਆ ਰਹੀਆਂ ਨੇ ਇਹਦੀ ਮਨਸ਼ਾ ਕੀ ਇਹਦੇ ਵਿੱਚੋਂ ਪੰਜਾਬ ਦੇ ਹਾਲਾਤ ਅੱਗੇ ਹੀ ਬਹੁਤ ਨਾਸੁਖ ਹੈਗੇ ਬਾੜ ਦੇ ਨਾਲ ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਤੋਂ ਠੱਪ ਹੋ ਗਿਆ ਹੈ ਹਰ ਦਿਨ ਸਰਕਾਰ 150 ਕਰੋੜ ਰੁਪਏ ਦਾ ਕਰਜ਼ਾ ਚੜਾ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਗਲਾ ਘੋਟ ਰਹੀ ਹੈ ਤੇ ਹੁਣ ਸਾਡੇ ਪਾਵਨ ਦਰਬਾਰ ਸਾਹਿਬ ਦੇ ਉੱਤੇ ਜੇ ਕੁਝ ਹੋ ਗਿਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਿੱਖ ਬਰਦਾਸ਼ਤ ਕਰ ਸਕੂਗਾ ਮੈਂ ਕੇਂਦਰ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਦੀ ਆ ਸੁੱਤੇ ਹੋਏ ਭਗਵੰਤ ਮਾਨ ਨੂੰ ਤੇ ਦਿੱਲੀ ਦੇ ਜਿਹੜੇ ਜ਼ਮਾਨਤੀ ਲੁਟੇਰੇ ਠੱਗਾ ਕੇ ਇੱਥੇ ਰਾਜ ਕਰ ਰਹੇ ਨੇ ਕੇਜਰੀਵਾਲ ਦੀ ਉਹਦੀ ਟੋਲੀ ਨੂੰ ਵੀ ਮੈਂ ਕਹਿੰਦੀ ਆ ਕਿ ਕੰਮ ਤੋਂ ਘੱਟ ਤੋਂ ਘੱਟ ਦਰਬਾਰ ਸਾਹਿਬ ਦੇ ਉੱਤੇ ਜਿਹੜੇ ਥ੍ਰੈਟ ਆ ਰਹੇ ਨੇ ਉਹਨਾਂ ਨੂੰ ਤਾਂ ਗੰਭੀਰਤਾ ਨਾਲ ਲੈ ਕੇ ਕਾਰਵਾਈ ਕਰੋ ਹਰਕਤ ਚ ਆਓ ਜੇ ਲੋਕਾਂ ਨੂੰ ਨਹੀਂ ਬਚਾ ਸਕਦੇ ਸਾਡੇ ਧਾਰਮਿਕ ਸਥਾਨ ਨੂੰ ਬਚਾਉਣ ਵਾਸਤੇ ਤਾਂ ਆਪਣੀ ਕੰਮ ਕਰੋ ਤੁਹਾਡਾ ਫਰਜ਼ ਬਣਦਾ ਮਾਵਾਂ ਦੀ ਤਾਕੀ ਦੇ ਸੰਜੀਵ ਅਰੋੜਾ ਮੰਤਰੀ ਨੇ ਉਹ ਕਹਿੰਦੇ ਸਾਨੂੰ ਸੈਂਟਰ ਦੀ ਸਕਿਉਰਿਟੀ ਦੀ ਜ਼ਰੂਰਤ ਨਹੀਂ ਸਾਡੇ ਪੰਜਾਬ ਪੁਲਿਸ ਹੀ ਬਹੁਤ ਆਡਿਟ ਹੈ ਪੰਜਾਬ ਪੁਲਿਸ ਤਾਂ ਜੀ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਹੋਏ ਨੇ ਅੱਜ ਲੋਕਾਂ ਦਾ ਬੁਰਾ ਹਾਲ ਕਿਉਂ ਹੈ ਕਿਉਂਕਿ ਜਿੰਨੀ ਪੰਜਾਬ ਦੀ ਸਕਿਉਰਿਟੀ ਹੈ ਜਿਹੜੇ ਸਾਡੇ 300 ਸਾਡੇ ਸਕਿਉਰਿਟੀ ਆਉਂਦੇ ਸੀ ਉਹ 3500 ਹੋ ਗਏ ਭਗਵੰਤ ਮਾਨ ਆਪ ਦੀ ਸਿਕਿਉਰਿਟੀ ਵਾਸਤੇ ਤਾਂ ਪਿੱਛੇ ਰਸਤਾ ਵੀ ਬੰਦ ਕਰੀ ਬੈਠਾ ਹੈ ਸੀਐਮ ਹਾਊਸ ਹੈ ਜਿੱਥੇ ਬਾਦ ਸਾਹਿਬ ਰਹਿੰਦੇ ਸੀ ਕਿ ਮੈਨੂੰ ਥ੍ਰੈਟ ਹੈਗਾ ਬਾਕੀ ਜਿਹੜਾ ਇਹ ਕੇਜਰੀਵਾਲ ਆਇਆ ਹੈ ਸਸੋਧੀਆਂ ਆਇਆ ਹੈਗਾ ਇਹਦੇ ਨਾਲ ਜਿਹੜੇ ਦਰਜਨੋਂ ਹੋਰ ਆਏ ਨੇ ਇਹਨਾਂ ਦੇ ਦੋਸਤ ਮਿੱਤਰ ਜਿਨ੍ਹਾਂ ਨੂੰ ਸਾਰੇ ਪੰਜਾਬ ਦੇ ਮੈਕਮਾ 'ਚ ਲੱਖਾਂ ਦੀਆਂ ਨੌਕਰੀਆਂ ਦਿੱਤੀਆਂ ਪੰਜਾਬ ਪੁਲਿਸ ਤਾਂ ਉਹਨਾਂ ਦੇ ਉਹਨਾਂ ਨੂੰ ਗਾਰਡ ਕਰਨ 'ਚ ਲੱਗੇ ਹੋਏ ਕਿ ਕਿ ਦਿੱਲੀ ਵਾਲਿਆਂ ਨੇ ਪਹੁੰਚਾ ਹੁਣ ਪੰਜਾਬ ਨੂੰ ਨਿਚੋੜਨ 'ਚ ਲੱਗੇ ਹੋਏ ਨੇ ਲੋਕਾਂ ਵਾਸਤੇ ਕਿਹੜੀ ਸਿਕਿਉਰਿਟੀ ਹੈ ਅੱਜ ਕਹਿੰਦੇ ਨਸ਼ਾ ਜਿਹੜੇ ਕਹਿੰਦੇ ਸੀ ਗੁਟਕਾ ਸਾਫ ਤੇ ਸੌ ਇਹਨਾਂ ਦੀ ਭਾਈਵਾਲ ਨੇ ਖਾਧੀ ਸੀ ਇਹ ਕਹਿੰਦੇ ਸੀ 4 ਹਫ਼ਤਿਆਂ ਦੀ ਖੇੜ ਹੈ 4 ਸਾਲ ਹੋ ਗਏ ਕਿੰਨੇ ਹਫ਼ਤੇ ਲੰਘ ਗਏ ਕਹਿੰਦੇ ਸਰਗਨਾ ਨੂੰ ਫੜ ਲਿਆ ਬਈ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ ਤੁਹਾਡੀ ਗਲੀਆਂ 'ਚ ਨਸ਼ੇ ਖਤਮ ਹੋਏ ਨੇ ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ ਹਕੀਕਤ ਹੈ ਕਿ ਇਹਨਾਂ ਦੇ ਪੁਲਿਸ ਦੇ ਅਫਸਰ ਧਿਕਾਰੇ ਨੇ ਸ਼ੈ ਇਹਨਾਂ ਦੀ ਆਪਣੀ ਖੁਦ ਦੀ ਹੈ ਸਰਕਾਰ ਦੀ ਜਿਹਦੇ ਕਰਕੇ ਅੱਜ ਪੰਜਾਬ ਦੇ ਨੌਜਵਾਨ ਮਰ ਰਹੇ ਨੇ ਤੇ ਇੱਥੇ ਨੌਜਵਾਨ ਮਰਦਾ ਹੈ ਉਥੇ ਨਸ਼ੇ ਵਿਰੋਧ ਇਹਨਾਂ ਦੀ ਇੱਕ ਸਟੇਟਮੈਂਟ ਆਂਦੀ ਹੈ ਤੇ ਵੱਡਾ ਜਿਹਾ ਇਸ਼ਤਿਹਾਰ ਲੱਗ ਜਾਂਦਾ ਹੈ ਉਸ ਇਸ਼ਤਿਹਾਰ ਤੋਂ ਪੈਸੇ ਖਾ ਰਹੇ ਨੇ ਸੋ ਹਰ ਪੱਖੋਂ ਪੰਜਾਬ ਨੂੰ ਹੁਣ 44000 ਏਕੜ ਜ਼ਮੀਨ ਜਿਹੜੇ ਕਿਸਾਨਾਂ ਦੀ ਹੈ ਜ਼ਬਤ ਕਰਨ ਲੱਗੇ ਨੇ ਲੁੱਟਣ ਲੱਗੇ ਨੇ ਉਹਦੇ ਉੱਤੇ ਵੀ ਉਧਾਰ ਲੈਣਗੇ ਇਹਨਾਂ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਤਹਿਸ਼ ਨਹਿਸ਼ ਕਰਕੇ ਤਾਂ ਲੋਕਾਂ ਨੇ ਇਹਨਾਂ ਨੂੰ ਤੋੜ ਦੇਣਾ ਲੇਕਿਨ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਗਾ ਮੈਂ ਉਮੀਦ ਕਰਦੀ ਆ ਲੋਕੀ ਜਾਗਣਗੇ ਤੇ ਜਿਹੜੀ ਵੱਡੀ ਗਲਤੀ ਕਰ ਬੈਠੇ ਨੇ ਪੰਜਾਬ ਨੂੰ ਬਚਾਣਾ ਹੈ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਭਾਈਵਾਲ ਪਾਰਟੀ ਦਾ ਵੀ ਤੁਸੀਂ ਦੇਖ ਲਿਆ ਹੈਗਾ ਇਹਨਾਂ ਨੂੰ ਵੀ ਦੇਖ ਲਿਆ ਜੇ ਬਚਾਨਾ ਹੈ ਤਾਂ ਖੇਤਰੀ ਪਾਰਟੀ ਨੂੰ ਲੈ ਕੇ ਆਓ ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਾ ਜਿਹੜਾ ਤੁਹਾਡੇ ਵਿੱਚ ਵਿਚਰਦੀ ਹੈ ਤੁਹਾਡੀ ਬਾਹ ਫੜਦੀ ਹੈ ਤੇ ਇਹਨਾਂ ਦੇ ਝੂਠੇ ਇਨਸਾਨ ਸਾਡੇ ਉੱਤੇ ਲਾ ਕੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ ਅੱਜ ਗੁਰੂ ਘਰ 'ਚ ਖੜੇ ਆ ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ ਮੈਂ ਅੱਜ ਵੀ ਉੱਥੇ ਖੜੀ ਆ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ ਰੱਬ ਉਹਨਾਂ ਨੂੰ ਬਲਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਕ ਕਿਰਪਾ ਕਰਨ ਕਿ ਜੇ ਲੋਕੀ ਚਾਹੁੰਦੇ ਨੇ ਸਾਡੇ ਸਮੇਂ ਚ ਤਾਂ ਉਹਦਾ ਵੀ ਵੱਡਾ ਦੁੱਖ ਹੈ ਸਾਨੂੰ ਕਿ ਇੱਕ ਬੇਅਦਬੀ ਹੋਈ ਇਹਨਾਂ ਦੇ 10 ਸਾਲਾਂ ਚ ਹਜ਼ਾਰਾਂ ਕਿੰਨੇ ਹਰ ਸਾਲ ਮੈਨੂੰ ਲੱਗਦਾ ਕਿ ਨੀਆਂ ਬੇਅਦਬੀਆਂ ਹੁੰਦੀਆਂ ਨੇ ਇੱਕ ਬੰਦਾ ਨਹੀਂ ਫੜਿਆ ਗਿਆ ਉਸ ਇੱਕ ਬੰਦ ਜਿਹੜਾ ਬੇਅਦਬੀ ਜਿੱਤੇ ਸ਼ੁਰੂ ਕੀਤੀ ਅੱਜ ਇਸ ਗੱਲ ਨੂੰ ਨਾ ਭੁੱਲੋ ਕਿ ਇਹਨਾਂ ਦਾ ਨਰੇਸ਼ ਯਾਦਾ ਜੇ ਮਲੇਰ ਕੋਟਲਾ ਚ ਆਮ ਆਦਮੀ ਦਾ ਵਿਧਾਇਕ ਮਲੇਰ ਕੋਟਲਾ ਚ ਜੇ ਉਥੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਕੇ ਕਨਵਿਕਟ ਹੋ ਸਕਦਾ ਹੈ ਅਦਾਲਤਾਂ ਤੋਂ ਆਹੀ ਹਰਪਾਲ ਚੀਮਾ ਹਰਜੋਤ ਬੈਂਸ ਉਹਦੇ ਵਕੀਲ ਸੀਗੇ ਉਹਨੂੰ ਛਡਾਉਣ ਵਾਸਤੇ ਤੇ ਭਗਵੰਤਬਾਨ ਨੇ ਅਪੀਲ bc ਤੋਂ ਲਿਖਾਈ ਕਿ ਵਾਪਸ ਲੋਕੇਟ ਉਹਨੂੰ ਕਮਨਵਿਕਟ ਹੋਇਆ ਤੇ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਕਰ ਆ ਸਕਦੇ ਨਾ ਤੇ 2015 ਛੇ 14 ਛੇ ਇਹਨਾਂ ਦਾ ਜਨਮ ਹੋਇਆ ਆਮ ਆਦਮੀ ਪਾਰਟੀ ਦਾ ਪੰਜਾਬ ਤੇ ਜਿਹੜੀ ਚੀਜ਼ ਪੰਜਾਬ 'ਚ ਕਦੇ ਹੋਈ ਨਹੀਂ ਸੀ ਉਹ 2015 ਛੇ ਹੋ ਚੀਜ਼ ਵਪਰੇ ਸਾਡੇ ਪੰਜਾਬ 'ਚ ਤੇ ਜੇ ਉਹਨਾਂ ਦੇ ਦੋਸ਼ੀ ਫੜਨੇ ਨੇ ਫਿਰ ਕਾਂਗਰਸ ਵੀ ਤੁਸੀਂ ਦੇਖ ਲਈ ਆਮ ਆਦਮੀ ਵੀ ਤੁਸੀਂ ਦੇਖ ਲਈ ਮੌਕਾ ਦੇਵ ਕਾਲੀਦਲ ਨੂੰ ਫੜ ਕੇ ਉਹਨਾਂ ਦਾ ਉਹ ਹਾਲ ਕਰਾਂਗੇ ਕਿ ਕਿਸੇ ਦੀ ਜੁਰਤ ਨਹੀਂ ਹੋਗੀ ਕਿ ਕਿਸੇ ਵੀ ਤੁਹਾਨੂੰ ਦੇ ਬਾਰੇ ਇਹ ਗੱਲ ਸੋਚ ਪੰਜਾਬ ਚ ਕੋਈ ਸੋਚੇਗਾ